ਭੌਤਿਕ ਵਿਗਿਆਨ, ਰਸਾਇਣ ਵਿਗਿਆਨ ਅਤੇ ਰੇਡੀਏਸ਼ਨ ਦੇ ਅਧਿਐਨ ਵਿੱਚ ਮੈਰੀ ਕਿਊਰੀ ਇੱਕ ਰਾਹ ਦਸੇਰਾ ਸ਼ਖਸੀਅਤ ਸਨ। ਉਹਨਾਂ ਨੇ ਆਪਣੇ ਪਤੀ ਪੀਅਰ ਨਾਲ ਮਿਲ ਕੇ ਪੋਲੋਨੀਅਮ ਅਤੇ ਰੇਡੀਅਮ ਦੇ ਤੱਤ ਖੋਜ ਕੇ ਦੁਨੀਆ ਮੂਹਰੇ ਲਿਆਂਦੇ। ਮੈਰੀ ਕਿਊਰੀ ਦੀਆਂ ਸ਼ਾਨਦਾਰ ਪ੍ਰਾਪਤੀਆਂ ਵਿੱਚੋਂ ਇੱਕ ਸੀ ਤੀਬਰ ਰੇਡੀਓਐਕਟਿਵ ਸਰੋਤਾਂ ਨੂੰ ਇਕੱਠਾ ਕਰਨ ਦੀ ਲੋੜ ਨੂੰ ਸਮਝਣਾ। ਨਾ ਸਿਰਫ ਬਿਮਾਰੀਆਂ ਦੇ ਇਲਾਜ ਲਈ, ਸਗੋਂ ਪਰਮਾਣੂ ਭੌਤਿਕ ਵਿਗਿਆਨ ਵਿੱਚ ਖੋਜ ਲਈ ਭਰਪੂਰ ਸਪਲਾਈ ਨੂੰ ਕਾਇਮ ਰੱਖਣਾ ਵੀ ਇਸ ਦਾ ਮਕਸਦ ਸੀ। ਇਹੋ ਜਿਹੀਆਂ ਮਹਾਨ ਖੋਜਾਂ ਅਤੇ ਕਾਰਜ ਕੀਤੇ ਆਪਣੇ ਜੀਵਨ ਦੌਰਾਨ ਮੈਰੀ ਕਿਊਰੀ ਨੇ, ਜਿਨ੍ਹਾਂ ਦੁਆਰਾ ਕੀਤੀਆਂ ਖੋਜਾਂ ਅੱਜ ਸਮੁੱਚੀ ਦੁਨੀਆ ਦੇ ਕੰਮ ਆ ਰਹੀਆਂ ਨੇ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਇਸ ਮਹਾਨ ਸਾਇੰਸਦਾਨ ਮੈਰੀ ਕਿਊਰੀ ਦੇ ਜੀਵਨ ਅਤੇ ਉਹਨਾਂ ਦੇ ਯੋਗਦਾਨ ਬਾਰੇ। ਸੰਨ ਉੱਨੀ ਸੌ ਤਿੰਨ ਵਿੱਚ ਹੈਨਰੀ ਬੈਕਰਲ ਦੇ ਨਾਲ ਭੌਤਿਕ ਵਿਗਿਆਨ ਖੇਤਰ ਵਿੱਚ ਮੈਰੀ ਕਿਊਰੀ ਨੂੰ ਨੋਬਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਅਤੇ ਇਸ ਤੋਂ ਬਾਅਦ ਸੰਨ ਉੱਨੀ ਸੌ ਗਿਆਰਾਂ ਵਿੱਚ ਮੈਰੀ ਕਿਊਰੀ ਨੂੰ ਰਸਾਇਣ ਵਿਗਿਆਨ ਵਿੱਚ ਵੀ ਨੋਬਲ ਪੁਰਸਕਾਰ ਮਿਲਿਆ ਸੀ। ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਰੇਡੀਅਮ ਸੰਬੰਧੀ ਵਿਆਪਕ ਤੌਰ ਉੱਤੇ ਕੰਮ ਕੀਤਾ, ਇਸ ਦੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਨੂੰ ਦਰਸਾਉਂਦੇ ਹੋਏ ਅਤੇ ਇਸ ਦੀ ਉਪਚਾਰਕ ਸਮਰੱਥਾ ਦੀ ਜਾਂਚ ਵੀ ਕੀਤੀ। ਉਹਨਾਂ ਨੇ ਕਈ ਅਹਿਮ ਖੋਜਾਂ ਵਿਗਿਆਨ ਦੀ ਝੋਲੀ ਪਾਈਆਂ ਅਤੇ ਇਸ ਦਾ ਲਾਹਾ ਨਾ ਸਿਰਫ ਮਨੁੱਖਤਾ ਨੂੰ ਉਦੋਂ ਹੋਇਆ, ਬਲਕਿ ਹੁਣ ਤੱਕ ਵੀ ਹੁੰਦਾ ਆ ਰਿਹਾ ਹੈ। ਮੈਰੀ ਕਿਊਰੀ ਦਾ ਜਨਮ ਸੱਤ ਨਵੰਬਰ ਅਠਾਰਾਂ ਸੌ ਸਤਾਹਠ ਨੂੰ ਪੋਲੈਂਡ ਦੇਸ਼ ਦੇ ਵਾਰਸਾ ਵਿਖੇ ਹੋਇਆ, ਜੋ ਉਸ ਸਮੇਂ ਰੂਸ ਦਾ ਹਿੱਸਾ ਹੋਇਆ ਕਰਦਾ ਸੀ, ਅਤੇ ਉਹਨਾਂ ਦਾ ਪਹਿਲਾ ਨਾਂ ਮੈਰੀ ਸਲਕੋਡੋਵਸਕਾ ਸੀ। ਬਚਪਨ ਤੋਂ ਹੀ ਮੈਰੀ ਕਿਊਰੀ ਆਪਣੀ ਸ਼ਾਨਦਾਰ ਯਾਦਦਾਸ਼ਤ ਲਈ ਚਰਚਿਤ ਹੋ ਗਏ ਸਨ ਅਤੇ ਮਹਿਜ਼ ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਸੈਕੰਡਰੀ ਸਿੱਖਿਆ ਮੁਕੰਮਲ ਕਰਨ ਉੱਤੇ ਸੋਨੇ ਦਾ ਤਗਮਾ ਜਿੱਤਿਆ ਸੀ। ਉਹਨਾਂ ਦੇ ਪਿਤਾ ਵੀ ਗਣਿਤ ਅਤੇ ਭੌਤਿਕ ਵਿਗਿਆਨ ਦੇ ਨਾਲ ਜੁੜੇ ਹੋਏ ਸਨ ਅਤੇ ਇਹਨਾਂ ਵਿਸ਼ਿਆਂ ਨੂੰ ਪੜ੍ਹਾਇਆ ਕਰਦੇ ਸਨ। ਇਸ ਤੋਂ ਬਾਅਦ ਮੈਰੀ ਕਿਊਰੀ ਨੇ ਲਗਾਤਾਰ ਪੜ੍ਹਾਈ ਵੀ ਕੀਤੀ ਅਤੇ ਪ੍ਰਯੋਗਸ਼ਾਲਾਵਾਂ ਵਿੱਚ ਕੰਮ ਵੀ ਕੀਤਾ। ਪੱਚੀ ਜੁਲਾਈ ਅਠਾਰਾਂ ਸੌ ਪਚਾਨਵੇਂ ਨੂੰ ਹੋਏ ਉਹਨਾਂ ਦੇ ਵਿਆਹ ਨੇ ਇੱਕ ਵਿਗਿਆਨਕ ਸਾਂਝੇਦਾਰੀ ਦੀ ਸ਼ੁਰੂਆਤ ਨੂੰ ਵੀ ਪੱਕਾ ਕੀਤਾ, ਜੋ ਜਲਦੀ ਹੀ ਵਿਸ਼ਵ ਪੱਧਰ ਦੇ ਨਤੀਜੇ ਪ੍ਰਾਪਤ ਕਰਨ ਲੱਗੀ। ਖਾਸ ਤੌਰ 'ਤੇ ਸੰਨ ਅਠਾਰਾਂ ਸੌ ਅਠਾਨਵੇਂ ਦੀਆਂ ਗਰਮੀਆਂ ਵਿੱਚ ਪੋਲੋਨੀਅਮ ਦੀ ਖੋਜ, ਜਿਸ ਨੂੰ ਮੈਰੀ ਕਿਊਰੀ ਦੁਆਰਾ ਆਪਣੀ ਜਨਮ ਭੂਮੀ ਦੇ ਸਨਮਾਨ ਵਜੋਂ ਪੇਸ਼ ਕੀਤਾ ਗਿਆ ਅਤੇ ਇਸੇ ਲੜੀ ਵਿੱਚ ਹੋਈ ਸੀ ਰੇਡੀਅਮ ਦੀ ਖੋਜ। ਉਹਨਾਂ ਦੇ ਜੀਵਨ ਸਾਥੀ ਪੀਅਰ ਕਿਊਰੀ ਨਾ ਸਿਰਫ ਉਹਨਾਂ ਦੇ ਜੀਵਨ ਸਾਥੀ ਵਜੋਂ ਇੱਕ ਮਿਸਾਲੀ ਢੰਗ ਨਾਲ ਵਿਚਰੇ, ਸਗੋਂ ਖੋਜ ਕਾਰਜਾਂ ਵਿੱਚ ਵੀ ਉਹਨਾਂ ਨੇ ਭਰਪੂਰ ਸਾਥ ਦਿੱਤਾ ਤੇ ਦੋਹਾਂ ਨੇ ਇਕੱਠਿਆਂ ਕਈ ਅਹਿਮ ਕਾਰਜ ਕੀਤੇ। ਉਹਨਾਂ ਦੇ ਖੋਜ ਕਾਰਜਾਂ ਵਿੱਚ ਜਦੋਂ ਪੀਅਰ ਕਿਊਰੀ ਵੀ ਨਾਲ ਜੁੜੇ ਤਾਂ ਕਈ ਅਹਿਮ ਟੀਚੇ ਸਰ ਹੋਏ ਅਤੇ ਇਸ ਨਾਲ ਨਵੇਂ ਤੱਤਾਂ ਪੋਲੋਨੀਅਮ ਅਤੇ ਰੇਡੀਅਮ ਦੀ ਖੋਜ ਹੋਈ। ਪੀਅਰ ਕਿਊਰੀ ਨੇ ਆਪਣੇ ਆਪ ਨੂੰ ਮੁੱਖ ਤੌਰ 'ਤੇ ਨਵੀਆਂ ਕਿਰਨਾਂ ਦੇ ਭੌਤਿਕ ਅਧਿਐਨ ਲਈ ਵੀ ਸਮਰਪਿਤ ਕੀਤਾ ਅਤੇ ਮੈਰੀ ਕਿਊਰੀ ਨੇ ਧਾਤੂ ਅਵਸਥਾ ਵਿੱਚ ਸ਼ੁੱਧ ਰੇਡੀਅਮ ਦਰਜਾ ਪ੍ਰਾਪਤ ਕਰਨ ਲਈ ਖੂਬ ਮਿਹਨਤ ਕੀਤੀ। ਇਸ ਖੋਜ ਦੇ ਨਤੀਜਿਆਂ ਉੱਤੇ ਮੈਰੀ ਕਿਊਰੀ ਨੇ ਜੂਨ ਉੱਨੀ ਸੌ ਤਿੰਨ ਵਿੱਚ ਵਿਗਿਆਨ ਦੀ ਆਪਣੀ ਡਾਕਟਰੇਟ ਪ੍ਰਾਪਤ ਕੀਤੀ ਅਤੇ ਪੀਅਰ ਦੇ ਨਾਲ ਰਾਇਲ ਸੁਸਾਇਟੀ ਦੇ ਡੇਵੀ ਮੈਡਲ ਦਾ ਸਨਮਾਨ ਹਾਸਲ ਕੀਤਾ। ਇਸੇ ਤਰ੍ਹਾਂ ਉਹਨਾਂ ਦੀਆਂ ਧੀਆਂ ਨੇ ਵੀ ਅੱਗੇ ਇਸੇ ਖੇਤਰ ਨੂੰ ਸਮਰਪਿਤ ਹੁੰਦਿਆਂ ਕਈ ਅਹਿਮ ਕਾਰਜ ਕੀਤੇ। ਇਸ ਤੋਂ ਬਾਅਦ ਦੁਖਦ ਸਮਾਂ ਉਹ ਆਇਆ ਜਦੋਂ ਅਪ੍ਰੈਲ ਉੱਨੀ, ਉੱਨੀ ਸੌ ਛੇ ਨੂੰ ਪੀਅਰ ਕਿਊਰੀ ਦੀ ਅਚਾਨਕ ਮੌਤ ਹੋ ਗਈ। ਮੈਰੀ ਕਿਊਰੀ ਲਈ ਇੱਕ ਵੱਡਾ ਝਟਕਾ ਬਣੀ ਇਹ ਘਟਨਾ, ਪਰ ਇਸ ਦੇ ਬਾਅਦ ਵੀ ਉਹਨਾਂ ਪੀਅਰ ਕਿਊਰੀ ਦੇ ਅਧੂਰੇ ਰਹਿੰਦੇ ਸਾਰੇ ਵਿਗਿਆਨਕ ਕੰਮਾਂ ਨੂੰ ਮੁਕੰਮਲ ਕਰਨ ਸੰਬੰਧੀ ਧਿਆਨ ਕੇਂਦਰਿਤ ਕੀਤਾ ਅਤੇ ਇਸ ਤੋਂ ਬਾਅਦ ਵੀ ਮੈਰੀ ਕਿਊਰੀ ਨੇ ਆਪਣਾ ਖੋਜ ਕਾਰਜ ਹੋਰ ਵੀ ਦ੍ਰਿੜਤਾ ਨਾਲ ਜਾਰੀ ਰੱਖਿਆ। ਸਿਤਮ ਦੀ ਗੱਲ ਇਹ ਸੀ ਕਿ ਰੇਡੀਓ ਐਕਟਿਵ ਸਮੱਗਰੀ ਦੇ ਕੰਮ ਵਿੱਚ ਕਾਫੀ ਸਮਾਂ ਬਿਤਾਉਣ ਕਰਕੇ ਹੀ ਮੈਰੀ ਕਿਊਰੀ ਦੀ ਜਾਨ ਗਈ, ਜਦੋਂ ਸੰਨ ਉੱਨੀ ਸੌ ਚੌਂਤੀ ਵਿੱਚ ਖੂਨ ਦੀ ਬਿਮਾਰੀ ਕਰਕੇ ਉਹ ਇਸ ਦੁਨੀਆ ਤੋਂ ਰੁਖਸਤ ਹੋਏ। ਇਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਜੀਵਨ ਖੋਜ ਕਾਰਜਾਂ ਦੇ ਲੇਖੇ ਲਾਇਆ। ਹੋਰਨਾਂ ਮਨੁੱਖਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਦੀ ਉਹਨਾਂ ਖੋਜ ਕੀਤੀ, ਪਰ ਉਹਨਾਂ ਦੀ ਆਪਣੀ ਜਾਨ ਵੀ ਇਸੇ ਖੋਜ ਪ੍ਰਕਿਰਿਆ ਨੂੰ ਸਮਰਪਿਤ ਹੁੰਦਿਆਂ ਹੀ ਗਈ ਅਤੇ ਉਹਨਾਂ ਦੀਆਂ ਖੋਜਾਂ ਅੱਜ ਵੀ ਦੁਨੀਆ ਭਰ ਵਿੱਚ ਵਿਗਿਆਨ ਖੇਤਰ ਦੇ ਕੰਮ ਆ ਰਹੀਆਂ ਨੇ।